ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ ਹਾਂ ਜੀ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਹ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਜੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰਿਆਂ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ, ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਛੇ ਵਜੇ ਬੱਚੇ ਲੈ ਚਲੀਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ ਹਾਂ ਜੀ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਹ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਜੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰਿਆਂ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ, ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਛੇ ਵਜੇ ਬੱਚੇ ਲੈ ਚਲੀਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ ਹਾਂ ਜੀ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਹ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਹੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਇਹ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰਿਆਂ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ, ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਛੇ ਵਜੇ ਬੱਚੇ ਲੈ ਜਾਈਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ ਹਾਂ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਹ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਹੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਇਹ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰਿਆਂ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ, ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਛੇ ਵਜੇ ਬੱਚੇ ਲੈ ਜਾਈਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ ਹਾਂ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਹ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਹੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਇਹ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰਿਆਂ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ, ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਛੇ ਵਜੇ ਬੱਚੇ ਲੈ ਜਾਈਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ।
ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ, ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ ਹਾਂ ਜੀ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਹ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਜੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਇਹ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰੇ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ, ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਛੇ ਵਜੇ ਬੱਚੇ ਲੈ ਚਲੀਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ, ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ, ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ ਹਾਂ ਜੀ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਹ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਜੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਇਹ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰੇ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ, ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਛੇ ਵਜੇ ਬੱਚੇ ਲੈ ਚਲੀਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ, ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਜੀ, ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ ਹਾਂ ਜੀ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਹ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਜੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਇਹ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰੇ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ, ਤੁਹਾਨੂੰ ਕਹਾਂਗੇ ਵੀ ਲੈ ਜਾਓ।
ਤੇ ਪਰ ਅਸੀਂ ਆਪ ਹੀ ਸੇਵ ਜੇ ਬੱਚੇ ਲੈ ਚਲੀਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਆ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਆ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ ਹਾਂ ਜੀ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਹ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਜੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਇਹ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰਿਆਂ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ ਤੇ ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਸੇਵ ਜੇ ਬੱਚੇ ਲੈ ਚਲੀਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਆ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਆ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ ਆਰਮੀ ਨੇ ਕਿਹਾ ਵੀ ਜਿੱਥੇ ਤੁਸੀਂ ਆਦਾ ਕੀਮਤੀ ਕੋਈ ਸਮਾਨ ਲਿਜਾ ਸਕਦੇ ਜੇ, ਤੇ ਘਰਾਂ ਦੇ ਵਿੱਚੋਂ ਅਸੀਂ ਸਮਾਨ ਲਿਜਾ ਕੇ ਰਿਸ਼ਤੇਦਾਰੀ ਤੇ ਲੈ ਕੇ ਚੱਲੇ ਹਾਂ ਜੀ।
ਤਾਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਆਹ ਸਾਡਾ ਪਿੰਡ ਜੀ ਸੈਦਾਂ ਵਾਲਾ।
ਸੈਦਾ ਵਾਲਾ। ਤੇ ਇੱਥੋਂ ਪਿੱਛੋਂ ਕਿੱਥੋਂ ਆਏ ਸਮਾਨ ਲੈਣ ਵਾਸਤੇ?
ਹਾਂਜੀ। ਇਹ ਜੀ ਇੱਥੋਂ ਪਿੰਡ ਹਜ਼ਾਰੇ ਤੋਂ ਜੀ।
ਹਜ਼ਾਰੇ ਤੋਂ।
ਹਾਂਜੀ।
ਤੇ ਤੇ ਕੀ ਫੌਜ ਫੂਜ ਦਾ ਕੀ ਡਰ ਡੁਰ ਹੈ, ਕਿਵੇਂ ਕੀ?
ਨਹੀਂ, ਫੌਜ ਦਾ ਤਾਂ ਡਰ ਨਹੀਂ, ਫੌਜ ਤਾਂ ਪੂਰੀ ਜੀ ਇਹ ਸਾਡੇ ਜਿੰਨੇ ਵੀ ਕਿਸਾਨ ਨੇ, ਜਿੰਨੇ ਵੀਰ ਇੱਥੇ ਬੈਠੇ ਨੇ, ਸਾਰਿਆਂ ਦੀ ਮਦਦ ਕਰ ਰਹੇ ਨੇ। ਪਰ ਉਹਨਾਂ ਨੇ ਵੈਸੇ ਕਿਹਾ ਤੁਸੀਂ ਆਪ ਦਾ ਦੇਖ ਲਓ ਵੀ ਜੇ ਕੋਈ ਲਿਜਾ ਸਕਦੇ ਤਾਂ ਅਸੀਂ ਤੁਹਾਨੂੰ ਮਨਾ ਨਹੀਂ ਕਰਾਂਗੇ ਤੇ ਤੁਹਾਨੂੰ ਕਹਾਂਗੇ ਵੀ ਲੈ ਜਾਓ। ਤੇ ਪਰ ਅਸੀਂ ਆਪ ਹੀ ਸੇਵ ਜੇ ਬੱਚੇ ਲੈ ਚਲੀਏ, ਕੋਈ ਖਾਣ ਦਾ ਕੀਮਤੀ ਸਮਾਨ ਹੈ, ਜਿਸ ਤਰ੍ਹਾਂ ਦਾਣਾ ਹੈ ਜਾਂ ਹੋਰ ਘਰ ਦੇ ਵਿੱਚ ਤੁਹਾਨੂੰ ਪਤਾ ਕਈ ਕੀਮਤੀ ਸਮਾਨ ਵੀ ਹੁੰਦੇ ਨੇ।
ਕਿੰਨੇ ਕੁ ਪਰਿਵਾਰ ਲੈ ਕੇ ਜਾ ਰਹੇ?
ਇਹ ਵੀ ਅੱਠ ਅੱਠ ਕੁ ਜੀ ਹੈਗੇ ਜੀ।
ਕਿੰਨਾ ਕੁ ਸਮਾਨ ਹੈ ਸਰ?
ਸਮਾਨ ਆ ਦੋ ਟਰਾਲੀਆਂ ਜੀ। ਵਾਹਿਗੁਰੂ ਸਮਾਨ ਲੈ ਕੇ ਚੱਲੇ ਆ ਜੀ। ਜੰਗ ਦਾ ਬੜਾ ਮਾਹੌਲ ਗਰਮ ਹੈ ਤੇ।